ਜੰਗਲੀ ਜਾਨਵਰ ਨਾਲ ਮੋਟਰਸਾਈਕਲ ਟਕਰਾਉਣ ਕਾਰਨ ਇੱਕ ਵਿਅਕਤੀ ਹੋਇਆ ਗੰਭੀਰ ਰੂਪ ਦੇ ਵਿੱਚ ਜ਼ਖਮੀ, ਮੁੱਢਲੇ ਇਲਾਜ ਤੋਂ ਬਾਅਦ ਚੰਡੀਗੜ੍ਹ ਲਈ ਕੀਤਾ ਗਿਆ ਰੈਫਰ। ਬੀਤੀ ਦੇਰ ਸ਼ਾਮ ਨੰਗਲ ਤੋਂ ਮੋਜੋਵਾਲ ਸੜਕ ਦੇ ਉੱਤੇ ਜੰਗਲੀ ਜਾਨਵਰ ਦੇ ਨਾਲ ਇੱਕ ਮੋਟਰਸਾਈਕਲ ਟਕਰਾਉਣ ਕਾਰਨ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮੌਕੇ ਤੇ ਮੌਜੂਦ ਸਥਾਨਕ ਵਾਸੀਆਂ ਵੱਲੋਂ ਜ਼ਖਮੀ ਹੋਏ ਵਿਅਕਤੀ ਨੂੰ ਸਿਵਲ ਹਸਪਤਾਲ ਨੰਗਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮੁੱਢਲਾ ਉਪਚਾਰ ਦਿੱਤਾ ਗਿਆ, ਪਰ ਉਸ ਦੇ ਸਿਰ ਦੇ ਵਿੱਚ ਗੰਭੀਰ ਸੱਟ ਹੋਣ ਦੇ ਚੱਲਦਿਆਂ ਉਸ ਨੂੰ ਮੁੱਢਲੇ ਉਪਚਾਰ ਤੋਂ ਬਾਅਦ ਇਲਾਜ ਦੇ ਲਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਹਾਦਸੇ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਨੰਗਲ ਦੇ ਕਰੀਬੀ ਪਿੰਡ ਪਲਾਸੀ ਦਾ ਦੱਸਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਇਸ ਸੜਕ ਦੇ ਦੋਵੇਂ ਪਾਸੇ ਜੰਗਲੀ ਖੇਤਰ ਪੈਂਦਾ ਹੈ ਤੇ ਇਸ ਤੋਂ ਪਹਿਲਾਂ ਵੀ ਇਹਨਾਂ ਜੰਗਲੀ ਜਾਨਵਰਾਂ ਦੇ ਨਾਲ ਅਨੇਕਾਂ ਹੀ ਹਾਦਸੇ ਇਸ ਸੜਕ ਦੇ ਉੱਤੇ ਵਾਪਰ ਚੁੱਕੇ ਹਨ। ਸਥਾਨਕ ਲੋਕਾਂ ਵੱਲੋਂ ਲਗਾਤਾਰ ਸੜਕ ਦੇ ਦੋਵਾਂ ਪਾਸੇ ਫੈਂਸਿੰਗ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕਿਸੇ ਵੀ ਸੰਬੰਧਿਤ ਵਿਭਾਗ ਵੱਲੋਂ ਇਸ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਦੂਜੇ ਪਾਸੇ ਇਸ ਘਟਨਾ ਦਾ ਪਤਾ ਚੱਲਣ ਤੋਂ ਬਾਅਦ ਜੰਗਲੀ ਜੀਵ ਵਿਭਾਗ ਦੇ ਮੁਲਾਜ਼ਮ ਵੀ ਮੌਕੇ ਉੱਤੇ ਪਹੁੰਚੇ। ਗੱਲਬਾਤ ਕਰਦਿਆਂ ਜੰਗਲੀ ਜੀਵ ਵਿਭਾਗ ਦੇ ਬਲਾਕ ਅਫਸਰ ਸੁਖਬੀਰ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਕਰੀਬ 1.5 ਸਾਲ ਦੇ ਸਾਂਭਰ ਦੇ ਬੱਚੇ ਦੇ ਨਾਲ ਵਾਪਰਿਆ, ਜਿਸ ਦੇ ਵਿੱਚ ਸਾਂਭਰ ਦੇ ਬੱਚੇ ਦੀ ਮੌਤ ਹੋ ਗਈ ਹੈ ਤੇ ਹੁਣ ਉਸ ਨੂੰ ਰੋਪੜ ਵਿਖੇ ਲਿਜਾ ਕੇ ਇਸ ਦਾ ਪੋਸਟਮਾਰਟਮ ਕਰਕੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਇਸ ਹਾਦਸੇ ਬਾਰੇ ਗੱਲਬਾਤ ਕਰਦਿਆਂ ਕੁਝ ਸਥਾਨਕ ਵਾਸੀਆਂ ਅਤੇ ਸਿਵਲ ਹਸਪਤਾਲ ਵਿਖੇ ਡਿਊਟੀ ਤੇ ਤੈਨਾਤ ਡਾਕਟਰ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਭਾਈ, ਮੈਂ ਮੋਜੋਵਾਲ ਜਾ ਰਿਹਾ ਸੀਗਾ ਆਪਣੀ ਦੁਕਾਨ ਤੇ, ਤੇ ਉੱਥੇ ਐਕਸੀਡੈਂਟ ਹੋਇਆ ਪਿਆ ਸੀਗਾ, ਫਿਰ ਨੀਲ ਗਾਂ 'ਚ ਵੱਜੇ ਸੀਗੇ, ਇਹਦੀ ਬੇਟੀ ਨਾਲ ਸੀਗੀ।
ਇਹ ਕਾਹਦੇ ਪਰ ਸੀਗੇ?
ਇਹ ਬਾਈਕ ਪਰ ਸੀਗੇ ਜੀ।
ਠੀਕ ਹੈ।
ਤੇ
ਮੇਰਾ ਨਾਮ ਹੈ ਭਾਜੀ ਅਮਜਦ ਹੈ। ਮੈਂ ਨੰਗਲ ਤੋਂ ਹੀ ਹਾਂ, ਇੱਥੋਂ ਹੀ।
ਅੱਛਾ ਜੀ।
ਮੇਰਾ ਪਿੰਡ ਗੜੀ ਮਾਨਸਵਾਲ। ਮੈਂ ਇੱਦਾਂ ਹੀ ਕ੍ਰੋਸ ਕਰਕੇ ਜਾ ਰਿਹਾ ਤਾ ਮੋਜੋਵਾਲ ਰੋਡ ਤੇ, ਤੇ ਇਹ ਮੇਰੇ ਤੋਂ ਕ੍ਰੋਸ ਕਰਕੇ ਗਏ ਹੈ। ਤਕਰੀਬਨ 2-3 ਮਿੰਟ ਅੱਗੇ ਨਿਕਲੇ ਸੀ, ਜਦੋਂ ਛੋਟੀ ਗਾਈ ਇੱਕ ਵੱਜੀ ਹੈ ਵੈਨ, ਜਿਹਨੂੰ ਨੀਲ ਗਾਂ ਕਹਿੰਦੇ ਆ, ਤੇ ਬੜੇ ਭਿਆਨਕ ਐਕਸੀਡੈਂਟ ਹੋਇਆ ਉਸ ਵੇਲੇ। ਹਰ ਦਿਨ ਮਤਲਬ ਐਕਸੀਡੈਂਟ ਹੁੰਦੇ ਆ, ਮਤਲਬ ਕੋਈ ਤਾਂ ਕੋਈ ਵਿੱਚ ਵੱਜ ਕੇ ਕੋਈ ਤਾਂ ਕੋਈ ਘਾਇਲ ਹੁੰਦਾ ਹੈ, ਕੋਈ ਤਾਂ ਕੋਈ ਫੈਮਿਲੀ ਦਾ ਕੋਈ ਕੁਛ ਖੋ ਜਾਂਦਾ ਹੈ, ਕੋਈ ਕੋਈ ਕੁਛ ਖੋ ਜਾਂਦਾ ਹੈ। ਅਸੀਂ ਇਹ ਚਾਹੁੰਦੇ ਹਾਂ ਸਰਕਾਰ ਵੱਲੋਂ ਇਹਨੂੰ ਕੋਈ ਇੰਤਜ਼ਾਮ ਕੀਤਾ ਜਾਵੇ। ਇਸ ਰੋਡ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ। ਅਸੀਂ ਖੁਦ ਲੈ ਕੇ ਆਏ ਆ, ਬੜੀ ਕੰਡੀਸ਼ਨ ਦੇ ਹਿਸਾਬ ਨਾਲ ਬਹੁਤ ਕੰਡੀਸ਼ਨ ਖਰਾਬ ਸੀ ਇਹਨਾਂ ਨੂੰ, ਜਿਹੜੇ ਇਹਨਾਂ ਨੂੰ ਲੈ ਕੇ ਆਏ ਅਸੀਂ ਇੱਥੇ ਸਰ।
ਅੱਜ 7 ਕੁ ਵਜੇ ਦੇ ਕਰੀਬ ਹੋਇਆ ਕਿ ਰੋਡ ਐਕਸੀਡੈਂਟ। ਸੰਜੀਵ ਕੁਮਾਰ ਸੀਗਾ, 42 ਸਾਲ ਉਮਰ, ਸਨ ਆਫ ਸ਼੍ਰੀ ਹਰੀਕ੍ਰਿਸ਼ਨ, ਪਲਾਸੀ ਪਿੰਡ ਦਾ ਰਹਿਣ ਵਾਲਾ ਸੀ ਤੇ ਮੌਜੋਵਾਲ ਹੋਇਆ ਜੀ ਐਕਸੀਡੈਂਟ। ਕਹਿੰਦੇ ਕਿ ਨੀਲ ਗਾਏ ਨਾਲ ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਨਾਲ ਦੇ ਦੱਸਦੇ ਜਿਹੜੇ ਲੈ ਕੇ ਆਏ, ਕਹਿੰਦੇ ਬੈਲੈਂਸ ਹੋ ਗਿਆ ਇਹਦਾ ਬਾਈਕ ਤੇ ਫਿਰ ਸਿਰ ਤੇ ਸੱਟ ਵੱਜੀ ਤੇ ਬੰਦਾ ਆਇਆ ਉਦੋਂ ਆਲਮੋਸਟ ਬੇਹੋਸ਼ ਸੀਗਾ। ਉਸ ਤੋਂ ਬਾਅਦ ਉਸ ਨੂੰ ਫਸਟ ਏਡ ਦਿੱਤੀ, ਰੀਸੈਸੀਟੇਟ ਕੀਤਾ, ਆਕਸੀਜਨ ਲਗਾ ਲਗੂ ਕੇ ਅਸੀਂ ਚਲੋ ਕੌਨਸ਼ੀਅਸ ਕੀਤਾ ਤੇ 108 ਬੁਲਾ ਕੇ ਫਿਰ ਉਸ ਨੂੰ ਅਸੀਂ ਪੀਜੀ ਚੰਡੀਗੜ੍ਹ ਫਰਦਰ ਮੈਨੇਜਮੈਂਟ ਲਈ ਭੇਜਿਆ ਤੇ ਸਿਰ ਤੇ ਜ਼ਿਆਦਾ ਸੱਟ ਸੀ ਕਾਫੀ ਹੈ ਨਾ, ਤੇ ਪੱਟੀ ਪੁੱਟੀ ਕਰਤੀ। ਬਾਕੀ ਇਹ ਅੱਗੇ ਸੀਟੀ ਸਕੈਨ ਵਗੈਰਾ ਹੋਏਗਾ, ਉੱਥੇ ਸੁਵਿਧਾ ਹੈਗੀ, ਨਾਲ ਦੀ ਨਾਲ ਭੇਜਤਾ ਪੇਸ਼ੈਂਟ ਨੂੰ।